ਪਿੰਡ ਵਾਲਿਆਂ ਦੇ ਨਾਲ ਵੱਡੀ ਧੋਖਾਧੜੀ ਹੋਈ ਹੈ। ਲੱਖਾਂ ਨਹੀਂ ਕਰੋੜਾਂ ਦੀ ਠੱਗੀ ਜਿਹੜੀ ਹੈ ਮਾਰ ਕੇ ਗਿਆ ਬੈਂਕ ਦਾ ਮੈਨੇਜਰ। ਸਰਕਾਰੀ ਬੈਂਕ ਦਾ ਮੈਨੇਜਰ ਸੀ। ਪਿੰਡ ਵਾਲੇ ਦੱਸਦੇ ਨੇ ਕਾਫੀ ਪੁਰਾਣਾ ਬੈਂਕ ਸੀ ਤੇ ਕਈ ਜਿਹੜੇ ਲੋਕ ਨੇ, ਅੱਧਾ ਪਿੰਡ ਜਿਹੜਾ ਲੁੱਟਿਆ ਗਿਆ ਇਸ ਮੈਨੇਜਰ ਦੇ ਵੱਲੋਂ। ਤਾਂ ਪਿੰਡ ਦੇ ਗੁਰਦੁਆਰੇ ਨੂੰ ਵੀ ਇਸ ਮੈਨੇਜਰ ਨੇ ਨਹੀਂ ਛੱਡਿਆ। ਗੁਰਦੁਆਰਾ ਕਮੇਟੀ ਦੇ 3.5 ਲੱਖ ਗਾਇਬ ਹੋ ਚੁੱਕੇ ਨੇ। 13 ਸਾਲ ਤੋਂ ਇੱਕ ਬੈਂਕ ਦੇ ਵਿੱਚ ਜਿਹੜਾ ਕੰਮ ਕਰ ਰਿਹਾ ਸੀ ਇਹ ਮੈਨੇਜਰ ਤੇ ਲੋਕਾਂ ਦਾ ਵਿਸ਼ਵਾਸ ਬਣਾ ਕੇ ਜਿਹੜਾ ਉਹਨਾਂ ਦੇ ਉੱਤੇ ਜਿਹੜਾ ਉਹਨਾਂ ਦੇ ਨਾਲ ਵਿਸ਼ਵਾਸਘਾਤ ਕੀਤਾ ਗਿਆ, ਚੂਨਾ ਲਗਾ ਕੇ ਗਿਆ ਹੈ ਇਹ ਬੈਂਕ ਮੈਨੇਜਰ ਪਿੰਡ ਵਾਸੀਆਂ ਨੂੰ। ਤਾਂ ਸਰਕਾਰੀ ਕੋਆਪਰੇਟਿਵ ਬੈਂਕ ਹੈ ਤੇ ਬੈਂਕ ਦਾ ਇਹ ਮਾਮਲਾ ਜਦੋਂ ਸਾਹਮਣੇ ਆਉਂਦਾ ਹੈ ਤੇ ਹਰ ਕੋਈ ਜਿਹੜਾ ਪਿੰਡ ਵਾਲਾ ਹੈਰਾਨ ਹੋ ਜਾਂਦਾ ਹੈ ਤੇ ਜਦੋਂ ਪਤਾ ਲੱਗਦਾ ਹੈ ਕਿ ਉਹਨਾਂ ਦੇ ਵੀ ਖਾਤੇ ਇਸ ਬੈਂਕ ਦੇ ਵਿੱਚ ਸੀ ਤੇ ਉਹਨਾਂ ਦੇ ਨਾਲ ਵੀ ਧੋਖਾਧੜੀ ਹੋਈ ਹੈ ਤੇ ਇਹ ਗੱਲ ਅੱਗ ਵਾਂਗ ਫੈਲਦੀ ਜਾਂਦੀ ਹੈ ਤੇ ਹਾਇਰ ਲੈਵਲ ਤੇ ਇਹ ਗੱਲ ਪਹੁੰਚਦੀ ਹੈ। ਤਾਂ ਕੀ ਉਸ ਮੈਨੇਜਰ ਦਾ ਬਣਿਆ, ਪਿੰਡ ਵਾਲੇ ਹੀ ਤੁਹਾਨੂੰ ਦੱਸਣਗੇ, ਉਹਨਾਂ ਦੀ ਗੱਲਬਾਤ ਸਾਰੀ ਸੁਣਾਵਾਂਗੇ। ਜ਼ਮੀਨ ਦੇ ਮੁਆਵਜ਼ੇ ਦੇ ਮਿਲੇ ਪੈਸੇ ਕਢਾਉਣ ਗਿਆ ਕਿਸਾਨ ਜਦੋਂ, ਤਾਂ ਉਸਦੇ ਖਾਤੇ ਦੇ ਵਿੱਚ ਵੀ 8 ਲੱਖ ਦੀ ਜਗ੍ਹਾ ਜਿਹੜੇ ਸਿਰਫ 40,000 ਮਿਲਦੇ ਨੇ। ਤਾਂ ਇਸ ਤਰੀਕੇ ਦੇ ਨਾਲ ਹਰ ਇੱਕ ਬੰਦੇ ਦੇ ਨਾਲ ਇਸਨੇ ਧੋਖਾ ਕੀਤਾ ਹੈ। ਫਿਲਹਾਲ 1.5 ਕਰੋੜ ਦੀ ਜਿਹੜੀ ਠੱਗੀ ਹੈ ਜਿਹੜੀ ਉਹ ਉਸਦਾ ਖੁਲਾਸਾ ਹੋਇਆ, ਪਰ ਜਾਂਚ ਤੋਂ ਬਾਅਦ ਅਮਾਉਂਟ ਵੱਧ ਵੀ ਸਕਦੀ ਹੈ, ਲੇਕਿਨ ਪਿੰਡ ਵਾਲਿਆਂ ਦੇ ਵੱਲੋਂ ਕਿਹਾ ਜਾ ਰਿਹਾ ਹੈ ਕਰੀਬ 3.5 ਕਰੋੜ ਦੀ ਠੱਗੀ ਇਸ ਮੈਨੇਜਰ ਦੇ ਵੱਲੋਂ ਮਾਰੀ ਗਈ ਹੈ। ਤਾਂ ਪੀੜਤਾਂ ਨੇ ਪੁਲਿਸ ਨੂੰ ਸ਼ਿਕਾਇਤ ਦੇ ਕੇ ਇਨਸਾਫ ਦੀ ਮੰਗ ਕੀਤੀ ਹੈ ਤੇ ਉਹਨਾਂ ਨੂੰ ਕੀ ਕੁਝ ਦਾਅਵੇ ਜਿਹੜੇ ਦਿੱਤੇ ਨੇ ਉਹਨਾਂ ਦੇ ਵੱਲੋਂ ਜਤਾਇਆ ਗਿਆ ਵਿਸ਼ਵਾਸ ਕਿ ਉਹਨਾਂ ਦੇ ਪੈਸੇ ਜਿਹੜੇ ਵਾਪਸ ਲੁਟਾ ਦਿੱਤੇ ਜਾਣਗੇ। ਪਿੰਡ ਵਾਸੀਆਂ ਤੋਂ ਹੀ ਸੁਣਨਾ ਹੋਵੇਗਾ ਕਿ ਕੀ ਇਹ ਪੂਰਾ ਮਾਮਲਾ ਹੈ।
ਈਸ਼ਾ ਜੀ, ਕਿੰਨੇ ਕੁ ਪੈਸੇ ਸੀ ਤੇ ਅੱਗੇ ਹੁਣ ਤੁਸੀਂ ਪੁਲਿਸ ਦੇ ਰਾਹ ਫੜਿਆ ਕਿ ਪੁਲਿਸ ਤੇ ਕਾਰਵਾਈ ਕਰੇ, ਤਾਂ ਕੀ ਆਸ਼ਵਾਸਨ ਦਿੱਤਾ ਹੈ ਡੀਐਸਪੀ ਸਾਹਿਬ ਨੇ ਉੱਪਰ?
ਡੀਐਸਪੀ ਸਾਹਿਬ ਸਾਨੂੰ ਵਿਸ਼ਵਾਸ ਦਵਾਇਆ ਉਹਨਾਂ ਨੇ ਵੀ ਤੁਹਾਡੇ ਪੈਸੇ ਪੂਰੇ ਜਿੰਨੇ ਹੈ ਵਾਪਸ ਹੋਣਗੇ ਸਭ ਦੇ ਜਿਹਦੇ।
ਕਿੰਨਾ ਪੈਸਾ ਜੀ ਤੁਹਾਡਾ ਜੀ?
ਮੇਰਾ 8 ਲੱਖ ਹੈ ਜੀ।
8 ਲੱਖ ਜਿਹੜਾ ਤੁਹਾਡੇ ਖਾਤੇ ਚੋਂ ਨਿਕਲ ਚੁੱਕਾ ਹੈ।
ਹਾਂਜੀ।
ਐਂਟਰੀ ਉਂਟਰੀ ਹੈ ਜੀ ਉਹਨਾਂ ਦੀ ਕੋਈ?
ਐਂਟਰੀ ਨਹੀਂ, ਕੋਈ ਨਹੀਂ ਹੈ ਸਾਨੂੰ।
ਅੱਛਾ।
ਹਾਂਜੀ, ਹੁਣ ਐਂਟਰੀ ਕਰਾਉਣ ਗਏ ਤਾਂ ਉੱਥੇ ਦੇਖਿਆ ਹੈ ਹੀ ਨਹੀਂ ਪੈਸੇ।
ਉਹਦੇ ਵਿੱਚ ਹੈ ਨਹੀਂ ਸੀ। ਤਾਂ ਇਹਨਾਂ ਬਾਈਆਂ ਦਾ ਕਿੰਨਾ ਹੈ?
8 ਲੱਖ।
ਤੁਸੀਂ ਵੀ ਦੱਸ ਦਿਓ ਜੀ।
ਕਿਹੜਾ ਪਿੰਡ ਹੈ?
ਕਿਹੜਾ ਪਿੰਡ ਹੈ ਜੀ?
ਮਾਨਕਪੁਰ ਸ਼ਰੀਫ ਜੀ।
ਮਾਨਕਪੁਰ ਸ਼ਰੀਫ। ਕਿੰਨਾ ਪੈਸਾ ਜੀ ਤੁਹਾਡਾ?
8 ਲੱਖ ਜੀ।
8 ਲੱਖ ਰੁਪਏ। ਤੁਹਾਨੂੰ ਕਦੋਂ ਪਤਾ ਲੱਗਿਆ ਕਿ ਤੁਹਾਡਾ 8 ਲੱਖ ਰੁਪਇਆ?
ਆਹ ਤਾਂ ਜਦ ਅਸੀਂ ਬੈਂਕ 'ਚ ਗਏ, ਇੱਥੇ ਸੁਲਬਿਲ ਜੀ ਹੋਈ।
ਹਾਂਜੀ।
ਫਿਰ ਮੈਂ ਇਹਦੇ ਘਰ ਗਿਆ ਮੈਨੇਜਰ ਸਾਹਿਬ ਦੇ। ਉੱਥੇ ਤੇ ਪਤਾ ਲੱਗਿਆ ਵੀ ਇਹ ਘਰ ਹੈ ਨਹੀਂ। ਫਿਰ ਦੁਬਾਰੇ ਬੈਂਕ 'ਚ ਐਂਟਰੀ ਦੇਖੀ, ਉੱਥੇ ਸਾਰੇ 35 ਆ 15,000 ਰੁਪਇਆ ਬੈਂਕ 'ਚ ਮੈਨੇਜਰ ਸਾਹਿਬ ਕਹਿੰਦੇ।
ਅੱਛਾ।
ਕਾਪੀ ਉਹਨਾਂ ਕੋਲੇ, ਐਂਟਰੀ ਕਾਪੀ ਦਿੰਦੇ ਨਹੀਂ, ਅੱਜ ਦਿੰਦਾ ਕੱਲ੍ਹ ਦਿੰਦਾ, ਅੱਜ ਦਿੰਦਾ ਕੱਲ੍ਹ ਦਿੰਦਾ।
ਕੋਈ ਹੱਥ ਹੱਥ ਵੀ ਦੇ ਸੀ ਪੈਸੇ?
ਨਹੀਂ ਨਹੀਂ, ਹੱਥ ਦਾ ਤਾਂ ਨਹੀਂ ਜੀ, ਖਾਤੇ 'ਚ ਹੀ।
ਸਾਰੇ ਖਾਤੇ 'ਚ ਸੀ। ਅੱਛਾ, ਕੀ ਆਸ਼ਵਾਸਨ ਲੱਗਦਾ ਕਿ ਭਰੋਸਾ ਕੀ ਦਿੱਤਾ ਡੀਐਸਪੀ ਸਾਹਿਬ ਨੇ ਕਿ ਕਾਰਵਾਈ ਹੋਏਗੀ?
ਉਹ ਕਹਿੰਦੇ ਵੀ 21 ਰੁਪਈਆ ਕਾਰਵਾਈ ਕਰਕੇ ਅਸੀਂ ਦਵਾਵਾਂਗੇ ਜੀ ਆਪਾਂ।
ਪਰ ਤੁਹਾਡਾ ਤੇ ਕਿਹੜਾ ਪਿੰਡ ਹੈ ਜੀ?
ਮੇਜਰ ਸਿੰਘ ਚਤਾਮਲੀ ਹੈ।
ਅੱਛਾ, ਕਿੰਨੇ ਪੈਸੇ ਤੁਹਾਡੇ?
15 ਲੱਖ ਰੁਪਏ ਜੀ।
15 ਲੱਖ। ਤੁਹਾਨੂੰ ਕਿਵੇਂ ਪਤਾ ਲੱਗਿਆ ਕਿ ਤੁਹਾਡਾ 15 ਲੱਖ ਰੁਪਈਆ ਗਾਇਬ ਹੋ ਗਿਆ ਖਾਤੇ ਚੋਂ?
ਮੈਂ ਬੈਂਕ ਵਿੱਚ ਗਿਆ ਤਾ ਜੀ ਆਪਣੇ ਪੈਸਿਆਂ ਦਾ ਵਿਆਜ ਲਵਾਉਣ ਜੀ।
ਹਾਂਜੀ।
ਉਹ ਕਹਿੰਦੇ ਤੁਹਾਡੇ ਖਾਤੇ ਵਿੱਚ ਤਾਂ ਪੈਸੇ ਹੈ ਹੀ ਨਹੀਂ ਜੀ।
ਅੱਛਾ।
ਵੀ ਇਹ ਉਸਨੂੰ ਪਤਾ ਹੀ ਹੈ ਆਪਣਾ ਪੁਰਾਣੇ ਮੈਨੇਜਰ ਨੂੰ ਜੀ, ਨਵਾਂ ਮੈਨੇਜਰ ਕਹਿੰਦਾ ਜੀ।
ਤੁਸੀਂ ਸਮੇਂ-ਸਮੇਂ ਸਿਰ ਐਂਟਰੀ ਨਹੀਂ ਕਰਾਉਂਦੇ ਰਹੇ?
ਐਂਟਰੀ ਤਾਂ ਕਰਾਉਂਦੇ ਰਹੇ ਜੀ, ਐਂਟਰੀ ਆਪਣੇ ਹੱਥ ਨਾਲ ਕਰ ਦਿੰਦਾ, ਸਾਨੂੰ ਪਤਾ ਨਹੀਂ ਤਾਂ ਲੱਗਦਾ ਜੀ।
ਕੰਪਿਊਟਰ ਨਾਲ ਨਹੀਂ ਐਂਟਰੀ ਕਰੀ?
ਨਹੀਂ, ਕੰਪਿਊਟਰ ਗੱਲ ਨਹੀਂ ਕਰੀ ਹੈ ਜੀ ਜਮੀ।
ਅੱਛਾ, ਇਹ ਗ੍ਰਾਮੀਣ ਬੈਂਕ ਬੋਲਦੇ ਨਾ?
ਕੋਆਪਰੇਟਿਵ ਬੈਂਕ ਹੈ।
Cooperative bank.
ਸਹਿਕਾਰੀ ਕੋਆਪਰੇਟਿਵ ਬੈਂਕ।
ਸਹਿਕਾਰੀ ਬੈਂਕ ਹੈ।
ਹਾਂਜੀ ਹਾਂਜੀ।
ਅੱਛਾ, ਕਿੰਨੇ ਕੁ ਲੱਗਦਾ ਕਿ ਇਲਾਕੇ ਦੇ ਲੋਕਾਂ ਦੇ ਖਾਤੇ ਹੋਣਗੇ ਇਸ ਬੈਂਕ 'ਚ?
ਇਹ ਵੀ ਤਾਂ ਬਹੁਤ ਬੈਂਕ, ਬਹੁਤ ਪੁਰਾਣਾ ਬੈਂਕ ਹੈ ਜੀ, ਬਹੁਤ ਖਾਤੇ ਹੈ ਜੀ, ਗੱਲ ਲਿਖਾ ਜੀ ਜ਼ਿਮੀਂਦਾਰਾਂ ਦੇ ਬਹੁਤ ਹੈ ਜੀ।
ਇਹ ਪਹਿਲਾਂ ਵੀ ਕਦੇ ਇਦਾਂ ਹੋਇਆ ਜਾਂ ਪਹਿਲੀ ਵਾਰ ਹੋਇਆ ਬੈਂਕ 'ਚ?
ਆ ਪਹਿਲੀ ਗੱਲ ਹੋਇਆ ਜੀ, ਪਹਿਲੀ ਗੱਲ ਹੈ ਜੀ।
ਅੱਛਾ, ਬਾਪੂ ਜੀ ਨੂੰ ਵੀ ਦੇ ਦਿਓ। ਬਾਪੂ ਜੀ, ਕੀ ਨਾਮ ਹੈ ਤੁਹਾਡਾ ਤੇ ਕੱਲ ਵੀ ਤੁਹਾਡੀ ਖਬਰ ਜਿਹੜੀ ਕਾਫੀ ਵਾਇਰਲ ਹੋਈ ਹੈ, ਤੇ ਕਿੰਨੇ ਪੈਸੇ ਤੁਹਾਡੇ ਤੇ ਕਿਹੜਾ ਪਿੰਡ ਹੈ ਤੁਹਾਡਾ?
ਪਿੰਡ ਮੇਰਾ ਮਾਨਕਪੁਰ ਸ਼ਰੀਫ ਹੈ ਜੀ।
ਅੱਛਾ, ਕਿੰਨੇ ਪੈਸੇ ਤੁਹਾਡੇ ਜੀ?
ਪੈਸੇ ਤਕਰੀਬਨ ਕੋਈ ਹੈ 1.25 ਕਰੋੜ ਦਾ ਗੇੜਾ।
ਹਾਂਜੀ?
1.5 ਕਰੋੜ ਦਾ ਗੇੜਾ।
1.5 ਕਰੋੜ ਰੁਪਏ ਤੁਹਾਡਾ ਜਿਹੜਾ ਗਾਇਬ ਹੋ ਗਿਆ ਖਾਤੇ ਚੋਂ।
ਹਾਂਜੀ।
ਤੁਹਾਨੂੰ ਕਿਵੇਂ ਪਤਾ ਲੱਗਿਆ ਜੀ?
ਸਾਨੂੰ ਪਤਾ ਲੱਗਿਆ, ਇੱਕ ਤਾਂ ਜ਼ਮੀਨ ਦਾ ਸੌਦਾ ਕਰਨ ਲੱਗੇ ਤੇ ਕਿ ਬਿਆਨਾ ਬਣਾ ਦੇਣਾ ਤਾਂ ਜੀ।
ਹਾਂਜੀ।
ਜਿਹੜੀ ਲੈਣੀ ਸੀ।
ਹਾਂਜੀ।
ਸਾਨੂੰ ਜਦ ਉੱਥੇ ਗਏ, ਉਹ ਕਹਿੰਦੇ ਤੁਹਾਡੇ ਪੈਸੇ ਨਹੀਂ ਆਏ ਸੀ, 4, 4.5 ਲੱਖ ਰੁਪਏ ਸਾਡੇ ਖਾਤੇ ਵਿੱਚ।
ਅੱਛਾ। ਕੋਈ ਹੱਥ ਵੀ ਦਿੱਤੇ ਸੀ ਪੈਸੇ ਉਹਨਾਂ ਨੂੰ ਮੂੰਹ ਜ਼ਬਾਨੀ ਬਿਨਾਂ ਕੋਈ ਕਿਉਂ ਤੋਂ?
ਮੂੰਹ ਜ਼ਬਾਨੀ ਹਮ ਇੱਥੇ ਲੈ ਕੇ ਤੇ ਜੀ ਇਹ 10 ਲੱਖ ਰੁਪਈਆ।
10 ਲੱਖ ਰੁਪਏ। ਕੌਣ ਲੈ ਗਿਆ ਤੁਹਾਡੇ ਤੋਂ 10 ਲੱਖ ਰੁਪਏ?
ਆਪਣਾ ਮੈਨੇਜਰ ਤਾਂ ਗੱਲ ਕਰਨ ਮੈਂ ਤਾਂ ਜੀ।
ਅੱਛਾ, ਦੋਨੋਂ ਲੈ ਗਏ।
ਹਾਂਜੀ।
ਕੀ ਕਹਿ ਕੇ ਲੈ ਗਏ ਤੁਹਾਨੂੰ?
ਸਾਨੂੰ ਕਹਿ ਗਏ ਵੀ ਕੁੜੀ ਦੇ ਨਾਂ ਐਫਡੀ ਕਰ ਦਿੰਦੇ, ਮੇਰੀ ਪੋਤੀ ਦੇ ਨਾਂ।
ਹਾਂ।
ਵੀ ਵਿਆਹ ਵਾਸਤੇ।
ਤੁਸੀਂ ਭਰੋਸੇ ਦੇ ਦਿੱਤਾ?
ਹਾਂ, ਵੀ ਵਿਆਹ ਵਾਸਤੇ ਪਏ ਰਹੇ ਹੋਣਗੇ।
ਕਿੰਨਾ ਪੁਰਾਣਾ ਖਾਤਾ ਜੀ ਤੁਹਾਡਾ?
ਖਾਤਾ ਬਹੁਤ ਚਿਰ ਦਾ ਜੀ ਪੁਰਾਣਾ।
ਅੱਛਾ, ਭਰੋਸਾ ਲੱਗਦਾ ਹੈ ਪੁਲਿਸ ਪ੍ਰਸ਼ਾਸਨ ਤੇ? ਤੁਹਾਡੇ ਨਾਲ ਗੱਲਬਾਤ ਹੋਈ ਡਿਪਟੀ ਸਾਹਿਬ ਦੀ, ਕੀ ਕਿਹਾ ਉਹਨਾਂ ਨੇ?
ਡਿਪਟੀ ਸਾਹਿਬ ਤਾਂ ਕਹਿੰਦੇ ਸਾਡੇ ਕੋਲ ਭਰੋਸਾ ਰੱਖੋ ਜੀ ਤੁਸੀਂ।
ਮੇਰਾ ਨਾਮ ਸੁਪਿੰਦਰ ਸਿੰਘ ਹੈ ਜੀ, ਮੈਂ ਰਿਟਾਇਰ ਅਧਿਕਾਰੀ ਹਾਂ, ਸਰਕਾਰੀ ਮੁਲਾਜ਼ਮ ਹਾਂ। ਤੇ ਮੇਰੀ ਬੇਨਤੀ ਹੈ, ਮੈਂ ਨਾ ਕਈ ਸਾਲ ਪਹਿਲਾਂ ਮੇਰਾ ਖਾਤਾ ਹੁੰਦਾ ਸੀ ਇਹਦੇ ਵਿੱਚ, ਕੋਆਪਰੇਟਿਵ ਬੈਂਕ ਦੇ ਵਿੱਚ ਪੁਰਾਣਾ ਖਾਤਾ ਸੀ। ਇਹ 3 ਕੁ ਸਾਲ ਪੁਰਾਣੀ ਗੱਲ ਹੈ ਜੀ। ਇਹ ਜਿਹੜਾ ਮੈਨੇਜਰ ਹੈ ਜਿਹਨੇ ਘਪਲਾ ਕੀਤਾ, ਜਿਹੜਾ ਘਪਲੇ ਦੀ ਜ਼ਿੰਮੇਵਾਰ ਹੈ, ਮੁੱਖ ਦੋਸ਼ੀ ਹੈ, ਹੈ ਜੀ। ਤੇ ਇੱਕ ਸੈਕਟਰੀ ਵੀ ਹੈ ਉੱਥੇ, ਉਹ ਵੀ ਬਹੁਤ ਓਵਰ ਕੈਲੀਬਰ ਹੈ। ਵੀ ਮਤਲਬ ਦੋਵਾਂ ਦੀ ਮਿਲੀ ਭੁਗਤ ਹੈ। ਮੇਰਾ ਜਿਹੜਾ ਉੱਥੇ ਖਾਤਾ ਸੀਗਾ, ਇਹ ਜਿਹੜਾ ਮੈਨੇਜਰ ਹੈ ਜਿਹਨੇ ਘਪਲਾ ਕੀਤਾ, ਜਿਹੜਾ ਘਪਲੇ ਦੀ ਜ਼ਿੰਮੇਵਾਰ ਹੈ, ਮੁੱਖ ਦੋਸ਼ੀ ਹੈ, ਹੈ ਜੀ। ਤੇ ਇੱਕ ਸੈਕਟਰੀ ਵੀ ਹੈ ਉੱਥੇ, ਉਹ ਵੀ ਬਹੁਤ ਓਵਰ ਕੈਲੀਬਰ ਹੈ। ਵੀ ਮਤਲਬ ਦੋਵਾਂ ਦੀ ਮਿਲੀ ਭੁਗਤ ਹੈ। ਮੇਰਾ ਜਿਹੜਾ ਉੱਥੇ ਖਾਤਾ ਸੀਗਾ, ਤੇ ਜਦੋਂ ਇਹਨੇ ਮੈਨੂੰ ਤਸੱਲੀ ਬਖਸ਼ ਜਵਾਬ ਨਹੀਂ ਕੋਈ ਦਿੱਤਾ, ਤਾਂ ਜਿਹੜਾ ਮੈਂ ਸਮਝ ਗਿਆ ਇਹ ਗੱਲ, ਕਿਉਂਕਿ ਮੈਂ ਤਾਂ ਸਰਕਾਰੀ ਨੌਕਰ ਮੁਲਾਜ਼ਮ ਹੈ, ਮੈਨੂੰ ਪਤਾ ਸੀ ਸਾਰੀ ਗੱਲ ਦਾ। ਤੇ ਮੈਂ ਆਪਣਾ ਖਾਤਾ ਹੀ ਸਾਫ਼ ਕਰਾ ਲਿਆ, ਇਹ ਤੋਂ ਵਾਸ਼ ਕਰਾ ਤਿਆ। ਮੈਂ ਕਿਹਾ ਮੇਰਾ ਤਾਂ ਖਾਤਾ ਸਾਫ਼ ਕਰ ਦੇ, ਤੂੰ ਬੜੀ ਤਕਲੀਫ ਮੰਨਦਾ ਐਂਟਰੀਆਂ ਤੇ, ਤੂੰ ਐਂਟਰੀਆਂ ਕੋਈ ਨਹੀਂ ਕਰਦਾ। ਤੇ ਮੇਰਾ ਘੱਟੋ ਘੱਟ ਵੀ 5 ਲੱਖ ਰੁਪਈਆ ਸੀਗਾ ਜੀ ਇਹਦੇ ਖਾਤੇ 'ਚ, ਮੈਂ 5 ਲੱਖ 5 ਕਢਾ ਲਿਆ ਐਟ the spot. ਮੈਂ ਕਿਹਾ ਫਿਰ ਮੈਂ ਕਹਿੰਦਾ ਮੈਨੂੰ ਚੈੱਕ ਵੀ ਦੇ, ਮੈਂ ਚੈੱਕ ਵੀ ਤੇਰੇ ਮੋੜ ਦੂੰਗਾ। ਮੈਂ ਕਿਹਾ ਨਿਲ ਕਰ ਦੇ ਮੇਰੀ ਕਾਪੀ, ਮੇਰੀ ਕਾਪੀ ਨਿਲ ਕਰ ਦੇ, ਤੈਨੂੰ ਤਕਲੀਫ।
ਕਿਆ ਮੰਗ ਕੀ ਹੈ ਤੁਹਾਡੀ?
ਮੇਰੀ ਮੰਗ ਤਾਂ ਹੁਣ ਇਹ ਹੈ ਜੀ ਵੀ ਜਿਹੜੀ ਹੈ ਨਾ ਗੁਰਦੁਆਰੇ ਦਾ ਜਿਹੜਾ ਪੈਸਾ ਸਾਡੇ ਦਾ, ਇਹ ਅਸੀਂ ਜਿਹੜਾ ਗੁਰਦੁਆਰੇ ਦੀ ਸਵਾਰੀ ਵਾਸਤੇ ਇਕੱਠਾ ਕਰਿਆ ਸੀਗਾ ਧਨ, ਇਹ ਮਹਾਰਾਜ ਦਾ ਧਨ ਹੈ। ਦੇਖੋ, ਗੁਰਦੁਆਰਾ ਸਭ ਤੋਂ ਵੱਡਾ ਅਹਿਮ ਚੀਜ਼ ਹੈ, ਅਹਿਮ ਪਾਰਟ ਹੈ ਹਰ ਇੱਕ ਪਿੰਡ ਦੇ ਵਿੱਚ।
ਤੇ ਜਿੱਥੇ ਸਾਡੀ ਵਿਸ਼ਵਾਸ ਹੈ, ਜਿਹੜੀ ਸਰਦਾ ਭਾਵਨਾ ਹੈ, ਗੁਰਦੁਆਰਾ ਸਾਡਾ ਇੱਕ ਵਿਸ਼ਵਾਸ ਹੈ, ਜਿਹਦੇ ਵਿਸ਼ਵਾਸ ਦੇ ਨਾਲ ਅਸੀਂ ਚੱਲਦੇ ਹਾਂ। ਸੋ ਇਹ ਸਾਡੇ ਗੁਰਦੁਆਰੇ ਨਾਲ ਵਿਸ਼ਵਾਸਘਾਤ ਹੋਇਆ। ਅਸੀਂ ਮੰਗ ਕਰਦੇ ਹਾਂ ਸਰਕਾਰ ਤੋਂ ਕਿ ਸਾਡਾ ਜਿਹੜਾ ਹੈ ਪੈਸਾ, ਕੱਲਾ ਕੱਲਾ ਪੈਸਾ ਜੋ ਪਾਈ ਪਏ।
ਲੋਕਾਂ ਦੇ ਹੋਰ ਸਾਹਮਣੇ ਆ ਰਹੇ ਨੇ ਜੀ ਜਿਹੜੇ ਪੈਸੇ ਬੈਂਕ ਖਾਤੇ ਨਿਕਲੇ ਨੇ, ਕੁਛ ਆਇਆ ਸਾਹਮਣੇ?
ਜੇ ਸਾਹਮਣੇ? ਹਾਂ ਜੀ, ਹੁਣ ਤਾਂ ਜਿਹੜਾ ਖਾਲਸਾ ਚੈਨਲ ਨੇ ਇਹਦੇ ਖਬਰ ਸੀ ਪੜ੍ਹੀ ਆ, ਨਸ਼ਰ ਹੋਈ ਹੈ, ਤੇ ਮਤਲਬ ਹੁਣ ਤਾਂ ਪਤਾ ਲੱਗਾ ਜੀ, ਹੁਣ ਤਾਂ ਹਰੇਕ ਬੰਦਾ ਪਿੰਡ ਪਿੰਡ ਦੇ ਵਿੱਚ ਮਤਲਬ ਗੱਲ ਫੈਲ ਗਈ ਸਾਰੀ। ਕੋਈ ਕਹਿੰਦਾ ਮੇਰੇ ਸੁਣਨੇ ਚ ਆਇਆ 40 ਲੱਖ ਦੱਸਦਾ, ਕੋਈ 5 ਲੱਖ ਦੱਸਦਾ, ਕੋਈ 10 ਲੱਖ ਦੱਸਦਾ। ਮਤਲਬ ਕਹਿਣ ਦਾ ਤਰਾਹ ਤਰਾਹ ਹੋ ਗਈ ਸਾਰੇ ਇਲਾਕੇ ਦੇ ਵਿੱਚ। ਜਿੰਨੇ ਵੀ ਪਿੰਡ ਇਹਦੇ ਸੁਸਾਇਟੀ ਦੇ ਅੰਡਰ ਸੀਗੇ ਸਿਆਲਵੇ ਦੇ, ਉਹ ਸਾਰੇ ਪਿੰਡਾਂ 'ਚ ਤਰਾਹ ਤਰਾਹ ਹੋਈ ਪਈ ਹੈ। ਔਰ ਲੋਕਾਂ ਦਾ ਜਿਹੜਾ ਵਿਸ਼ਵਾਸ ਉੱਠਿਆ ਵਾ, ਲੋਕਾਂ ਨੂੰ ਨੀਂਦ ਨਹੀਂ ਆਉਂਦੀ ਰਾਤਾਂ ਨੂੰ ਕਿ ਲੋਕਾਂ ਦੇ ਹੱਕ ਸੱਚ ਦੀ ਕਮਾਈ ਹੈ। ਇਸ ਕਰਕੇ ਲੋਕਾਂ ਦਾ ਜਿਹੜਾ ਭਰੋਸਾ ਬਹੁਤ ਟੁੱਟਿਆ ਵਾ। ਜਿਹੜੇ ਸਰਕਾਰ ਦਾ ਜਿਹੜਾ ਵਿਸ਼ਵਾਸ ਹੈ, ਉਹ ਲੋਕਾਂ ਤੋਂ ਲੋਕ ਸਰਕਾਰ ਦਾ ਵਿਸ਼ਵਾਸ ਤੇ ਉਮੀਦ ਰੱਖਦੇ ਆ ਵੀ ਸਰਕਾਰ ਸਾਡੇ ਵਾਸਤੇ ਕੁਝ ਕਰੂਗੀ, ਐਕਸ਼ਨ ਹੋਊਗਾ, ਇਹੀ ਉਮੀਦ ਹੈ ਤੇ ਹੋਣਾ ਵੀ ਚਾਹੀਦਾ।
ਮੇਰਾ ਨਾਮ ਸਿਕੰਦਰ ਸਿੰਘ ਹੈ ਜੀ, ਪਿੰਡ ਢਕੋਰਾਂ ਖੁਰਦ ਜੀ।
ਅੱਛਾ, ਇਹ ਬੈਂਕ ਦੇ ਵਿੱਚ ਕੀ ਮਾਮਲਾ ਹੈ ਤੁਹਾਡਾ?
ਬੈਂਕ ਦੇ ਵਿੱਚ ਜੀ ਇਹ ਘਪਲੇਬਾਜ਼ੀ ਦਾ ਮਾਮਲਾ ਜੀ। ਕੱਲ੍ਹ ਜਦੋਂ ਅਸੀਂ ਖਾਲਸਾ ਟੀਵੀ ਚੈਨਲ ਦਾ ਨਿਊਜ਼ ਦੇਖੀ, ਉਸ ਤੋਂ ਬਾਅਦ ਅਸੀਂ ਬੈਂਕ ਗਏ, ਆਪਣੀ ਅਮਾਊਂਟ ਬਾਰੇ ਗੱਲਬਾਤ ਕਰੀ। ਸਾਨੂੰ ਉਸ ਦੇ ਵਿੱਚ ਪਤਾ ਲੱਗਿਆ ਵੀ ਇੱਕ ਮੇਰੇ ਖੁਦ ਦੇ ਪਰਸਨਲ ਅਕਾਊਂਟ 'ਚੋਂ 2 ਲੱਖ ਗਏ ਵੇ ਜੀ, ਇੱਕ ਗੁਰਦੁਆਰਾ ਸਾਹਿਬ ਦੇ ਪੈਸੇ ਸੀਗੇ ਜੀ 3.5 ਲੱਖ ਦੇ ਕਰੀਬ ਹੈ, ਉਹ ਪੈਸੇ ਬੈਂਕ ਮੈਨੇਜਰ ਨੇ ਕਢਵਾ ਲਏ ਗਏ ਜੀ। ਹਾਂਜੀ।
ਕਿਹੜਾ ਬੈਂਕ ਹੈ ਜੀ
ਇਹ? ਸਿਆਲਵਾ ਦਾ ਜੀ ਕੋਆਪਰੇਟਿਵ ਬੈਂਕ ਹੈ, ਸਹਿਕਾਰੀ ਬੈਂਕ ਜੀ।
ਅੱਛਾ, ਤੁਹਾਡੇ ਕੋਲ ਕੋਈ ਇਹਦਾ ਐਂਟਰੀ ਵਗੈਰਾ ਹੈ?
ਹਾਂਜੀ, ਕਾਪੀ ਤੇ ਐਂਟਰੀਆਂ ਹੈਗੀਆਂ ਜੀ।
ਕਿੰਨੇ ਲੰਬੇ ਸਮੇਂ ਤੁਹਾਡਾ ਖਾਤਾ ਸੀ ਇੱਥੇ?
ਮੈਂ ਇਹ ਗੁਰਦੁਆਰਾ ਸਾਹਿਬ ਦਾ ਤਾਂ ਕਾਫੀ ਟਾਈਮ ਤੋਂ ਪੁਰਾਣਾ ਜੀ, ਇਹਦਾ 15-20 ਸਾਲ ਤੋਂ ਪੁਰਾਣਾ ਖਾਤਾ ਹੈ ਜੀ ਗੁਰਦੁਆਰਾ ਸਾਹਿਬ ਦਾ ਜੀ।
ਤੁਹਾਡਾ?
ਮੇਰਾ ਸਾਲ ਕੁ ਪੁਰਾਣਾ ਜੀ। ਹਾਂਜੀ।
ਸਤਿ ਸ਼੍ਰੀ ਅਕਾਲ ਜੀ, ਇਹ ਮੈਨੇਜਰ ਸਾਹਿਬ ਬੈਂਕ ਦੇ ਜੀ। ਇਹਨਾਂ ਤੋਂ ਪੁੱਛਦੇ ਵੀ ਅੱਜ ਜੋ ਬੈਂਕ ਦੇ ਗਾਹਕਾਂ ਦੇ ਪੈਸੇ ਗਾਇਬ ਹੋਏ, ਉਹਨਾਂ ਬਾਰੇ ਕੀ ਕਹਿਣਾ ਚਾਹੋਗੇ?
ਇਹ ਜੀ ਮੈਂ 2 ਮਹੀਨੇ ਪਹਿਲਾਂ ਮੇਰੀ ਇੱਥੇ ਬਦਲੀ ਹੋਈ ਸੀਗੀ ਜੀ, ਘੜੂਆਂ ਤੋਂ ਇੱਥੇ ਆਇਆ ਸੀਗਾ ਮੈਂ। ਤੇ ਆਉਣ ਤੋਂ ਕੁਛ ਦੇਰ ਬਾਅਦ ਜਦੋਂ ਮੇਰੇ ਕੋਲ ਗਾਹਕ ਆਉਣ ਲੱਗੇ, ਆਉਂਦੇ ਹੁੰਦੇ ਸੀ ਤਾਂ ਡੇਲੀ, ਤੇ ਜਦੋਂ ਉਹਨਾਂ ਦੇ ਬੈਲੈਂਸ ਚੈੱਕ ਕਰਦੇ ਸੀ, ਉਹਨੇ ਪੈਸੇ ਕਢਾਉਣੇ ਹੁੰਦੇ ਸੀਗੇ ਹੈ ਨਾ, ਤਾਂ ਕਿਸੇ ਕਿਸੇ ਦਾ ਪਹਿਲਾਂ ਇੱਕ ਦੋ ਦਾ ਫਰਕ ਨਿਕਲਿਆ ਮੇਰੇ ਕੋਲ ਵੀ ਇਹਦਾ ਕਾਪੀ 'ਚ ਬੈਲੈਂਸ ਹੋਰ ਤੇ ਕੰਪਿਊਟਰ 'ਚ ਬੈਲੈਂਸ ਹੋਰ। ਤੇ ਫਿਰ ਮੈਂ ਜਦੋਂ ਦੋ ਤਿੰਨ ਇੱਦਾਂ ਦੇ ਕੇਸ ਹੋ ਗਏ, ਮੈਂ ਫਿਰ ਉਹਨਾਂ ਮੈਨੇਜਰ ਸਾਹਿਬ ਨਾਲ ਗੱਲ ਕੀਤੀ ਤਾਂ ਉਹ ਕਹਿੰਦੇ ਸੀ ਵੀ ਮੈਂ ਵਰਤੇ ਹੋਏ ਹੈਗੇ ਆ ਜ਼ਰੂਰ, ਬਟ ਮੈਂ ਕਰਾ ਦਾਂਗਾ ਅੱਜ ਵੀ, ਇੱਦਾਂ ਦੀ ਕੋਈ ਗੱਲ ਨਹੀਂ ਹੈਗੀ, ਮੈਂ ਜਮ੍ਹਾਂ ਕਰਾ ਦਾਂਗਾ, ਮੇਰੇ ਪੈਸੇ ਮਿਲ ਜਾਣੇ ਆ, ਤੁਸੀਂ ਉਹ ਨਾ ਕਰਿਓ। ਬਟ ਅੱਗੇ ਕਰਦੇ ਕਰਦੇ ਕੰਮ ਵਧੀ ਗਿਆ, ਹੋਰ ਕਈ ਕੇਸ ਨਿਕਲੀ ਗਏ ਜੀ। ਤੇ ਹੁਣ ਜੋ ਹੈ ਤੁਹਾਡੇ ਸਾਹਮਣੇ ਹੈਗਾ ਜੀ। ਤੇ ਮੈਨੂੰ ਜੋ ਮੇਰੀ ਹਾਇਰ ਅਥਾਰਟੀ ਵੱਲੋਂ ਜੋ ਮੈਨੂੰ ਆਰਡਰ ਸੀ, ਉਹ ਇਹ ਸੀ ਵੀ ਜਿਹੜੇ ਵੀ ਇਸ ਤਰ੍ਹਾਂ ਦੇ ਕਸਟਮਰ ਆਉਂਦੇ ਆ, ਉਹਨਾਂ ਤੋਂ ਦਰਖਾਸਤ ਲੈ ਕੇ ਉਹਨਾਂ ਦੇ ਕਾਪੀ ਦੀ ਫੋਟੋ ਸਟੇਟ ਕਰਾ ਕੇ ਤੇ ਬੈਂਕ ਅਕਾਊਂਟ ਸਟੇਟਮੈਂਟ ਨਾਲ ਲਾ ਕੇ ਤੇ ਹੈੱਡ ਆਫਿਸ ਪਹੁੰਚਾਈ ਜਾਓ। ਬਾਕੀ ਦਾ ਅੱਗੇ ਉਹਨਾਂ ਨੇ ਐਕਸ਼ਨ ਲੈਣਾ ਜਿੱਦਾਂ ਵੀ ਹੈਗਾ ਜੀ।
ਅੱਛਾ ਜੀ, ਇਹ ਜਿਹੜੇ ਪੁਰਾਣੇ ਬੈਂਕ ਮੈਨੇਜਰ ਆ, ਉਹ ਹੁਣ ਕਿੱਥੇ ਜੀ?
ਉਹ ਸਸਪੈਂਡ ਹੋਏ ਹੋਏ ਆ ਜੀ।
ਉਹ ਸਸਪੈਂਡ, ਹੁਣ ਇਸ ਟਾਈਮ ਮਤਲਬ ਫਰਾਰ ਆ ਜਾਂ ਕਿੱਥੇ?
ਪਤਾ ਨਹੀਂ ਕੁਝ ਵੀ, ਕਿਸੇ ਕਿਸੇ ਨੇ ਕੁਝ ਨਹੀਂ ਪਤਾ ਹੈਗਾ ਜੀ।
ਅੱਛਾ, ਕਿੰਨੇ ਬੰਦਿਆਂ ਦੇ ਕਿੰਨੇ ਬੰਦਿਆਂ ਦੇ ਪੈਸੇ ਹੋ ਚੁੱਕੇ ਉੱਪਰ ਥੱਲੇ ਜੀ?
ਗੱਲਬਾਤ ਵੀ ਨਹੀਂ ਹੋ ਰਹੀ ਜੀ। ਇਸ ਸਮੇਂ ਮੇਰੇ ਕੋਲ 20 21 ਦੇ ਕਰੀਬ ਤਾਂ ਹੋ ਚੁੱਕੇ ਆ ਜੀ।
ਕਿੰਨੀ ਅਮਾਉਂਟ ਲਗਭਗ ਹੈ ਜੀ ਇਹ?
ਤਕਰੀਬਨ 3.5 ਕਰੋੜ ਦੇ ਨੇੜੇ ਤੇੜੇ।
ਠੀਕ ਹੈ ਜੀ, ਧੰਨਵਾਦ।